ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਜਿੰਨੀ ਵੀ ਕਲੈਕਸ਼ਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸਾਰੀ ਹੀ ਮਸ਼ੀਨ ਵਰਕ ਦੇ ਉੱਪਰ ਰਹੇਗੀ। ਕਿਸ ਕਿਸ ਫੈਬਰਿਕ ਦੇ ਉੱਪਰ ਆਪਾਂ ਨੇ ਇਹ ਡਿਜ਼ਾਈਨ ਜਿਹੜੇ ਰੈਡੀ ਕੀਤੇ ਨੇ, ਠੀਕ ਹੈ, ਤੇ ਔਰ ਤੁਸੀਂ ਕਿਸ ਫੈਬਰਿਕ ਦੇ ਉੱਪਰ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਡਿਟੇਲ ਨਾਲ ਦੱਸਾਂਗੇ। ਪਲੀਜ਼ ਵੀਡੀਓ ਨੂੰ ਪੂਰਾ ਦੇਖ ਲਿਆ ਕਰੋ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਜਦੋਂ ਸਕਿਪ ਕਰਕੇ ਦੇਖ ਲੈਂਦੇ ਹੋ, ਫਿਰ ਕਾਫੀ ਜਿਹੜੀਆਂ ਜਾਣਕਾਰੀ ਵਾਲੀਆਂ ਗੱਲਾਂ ਹੁੰਦੀਆਂ ਨੇ ਤੁਹਾਡੀ ਜਿਹੜੀ ਵੀਡੀਓ ਤੋਂ ਸਕਿਪ ਕਰ ਤੋਂ ਨਿਕਲ ਚੁੱਕੀਆਂ ਹੁੰਦੀਆਂ ਨੇ। ਫਿਰ ਤੁਸੀਂ ਅਲੱਗ ਤੋਂ ਫੈਬਰਿਕ ਬਾਰੇ ਪੁੱਛਦੇ ਹੋ ਕਿ ਅਮਨ, ਇਹ ਵਾਲਾ ਡਿਜ਼ਾਈਨ ਆਪਾਂ ਇਸ ਫੈਬਰਿਕ ਤੇ ਬਣਾ ਸਕਦੇ ਹਾਂ। ਦੇਖੋ, ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ, ਕਲਰ ਦਿਖਾ ਰਹੇ ਹਾਂ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜਿਸ ਫੈਬਰਿਕ ਦੇ ਉੱਪਰ ਆਪਾਂ ਨੇ ਤੁਹਾਨੂੰ ਇਹ ਵਾਲੇ ਜਿਹੜੇ ਡਿਜ਼ਾਈਨ ਦਿਖਾਏ ਨੇ ਤਾਂ ਤੁਸੀਂ ਇਸ ਫੈਬਰਿਕ ਦੇ ਉੱਪਰ ਹੀ ਬਣਾ ਸਕਦੇ ਹੋ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਇਹ ਵਾਲੇ ਡਿਜ਼ਾਈਨ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਤੇ ਲਓ ਜੀ, ਇਹਨਾਂ ਵਿੱਚੋਂ ਤੁਹਾਨੂੰ ਕਿਹੜਾ ਕਲਰ ਪਸੰਦ ਆਉਂਦਾ, ਕਿਹੜਾ ਡਿਜ਼ਾਈਨ ਪਸੰਦ ਆਉਂਦਾ, ਸਾਨੂੰ WhatsApp ਤੇ ਮੈਸੇਜ ਕਰਕੇ ਜਰੂਰ ਦੱਸਿਓ ਔਰ ਤੁਸੀਂ ਸਾਨੂੰ YouTube ਤੇ ਵੀ ਮੈਸੇਜ ਕਰਕੇ ਦੱਸ ਸਕਦੇ ਹੋ, ਠੀਕ ਹੈ ਜੀ। ਲਓ ਜੀ, ਪਹਿਲਾ ਸੂਟ ਦੇ ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਕਾਟਨ ਆਪਾਂ ਲਗਾਈ ਹੋਈ ਹੈ। ਇਸ ਤਰ੍ਹਾਂ ਤੁਸੀਂ ਨੈਕ ਚੈੱਕ ਕਰੋ, ਨੈਕ ਦੇ ਉੱਪਰ ਕੋਈ ਵੀ ਵਰਕ ਨਹੀਂ ਹੈਗਾ, ਠੀਕ ਹੈ। ਤੇ ਨੈਕ ਨੂੰ ਆਪਾਂ ਬਹੁਤ ਹੀ ਸੋਹਣਾ ਜਿਹੜਾ ਰੈਡੀ ਕੀਤਾ ਹੋਇਆ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਰੱਖਿਆ ਹੋਇਆ ਜੀ ਬਾਹਾਂ ਦੇ ਉੱਪਰ ਕੰਮ, ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਆਪਾਂ ਜਿਹੜਾ ਕੰਮ ਕੀਤਾ ਹੋਇਆ ਸੂਟ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਲਗਾਇਆ ਹੋਇਆ, ਠੀਕ ਹੈ। ਔਰ ਕਾਟਨ ਬਹੁਤ ਹੀ ਵਧੀਆ ਰੂਬੀ ਕਾਟਨ ਹੈ ਜੀ। ਤੁਸੀਂ ਇਸ ਨੂੰ ਕਰੇਪ ਤੇ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ ਕਿ ਤੁਸੀਂ ਕਿਹੜਾ ਫੈਬਰਿਕ ਲਾਈਕ ਕਰਦੇ ਹੋ, ਤੁਸੀਂ ਆਪਣੇ ਪਸੰਦ ਦੇ ਅਕੋਰਡਿੰਗ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇਸ ਤਰ੍ਹਾਂ ਆਪਣੇ ਚਾਕ ਦੇ ਉੱਪਰ ਕੰਮ ਰਹੇਗਾ ਤੇ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ, ਹੋਰ ਕਿਤੇ ਵੀ ਸ਼ਰਟ ਦੇ ਉੱਪਰ ਕੰਮ ਜਿਹੜਾ ਨਹੀਂ ਹੈਗਾ, ਠੀਕ ਹੈ ਜੀ। ਦੇਖੋ, ਕੰਮ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਕਰਨਾ ਹੁੰਦਾ ਕਿ ਤੁਸੀਂ ਕਿਵੇਂ ਦਾ ਕੰਮ ਲਾਈਕ ਕਰਦੇ ਹੋ, ਠੀਕ ਹੈ, ਕਿਸ ਕਲਰ ਦੇ ਉੱਪਰ ਤੁਸੀਂ ਕਰਵਾਉਣਾ ਚਾਹੁੰਦੇ ਹੋ, ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਆਪਾਂ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। ਤੇ ਕਲਰ ਬਹੁਤ ਹੀ ਪਿਆਰਾ ਹੈ ਜੀ ਇਹ ਵਾਲਾ। ਹੁਣ ਕਾਫੀ ਭੈਣਾਂ ਦੇ ਮੈਸੇਜ ਹੋਣਗੇ ਕਿ ਅਸੀਂ ਅਮਨ ਕਲਰ ਕਾਟਨ ਦੇ ਵਿੱਚ ਕਿਵੇਂ ਡਿਸਾਈਡ ਕਰਾਂਗੇ। ਦੇਖੋ, ਤੁਸੀਂ ਸਾਨੂੰ ਦੱਸ ਦੇਣਾ ਕਿ ਅਮਨ, ਅਸੀਂ ਕਾਟਨ ਦੇ ਵਿੱਚ ਕਲਰ ਡਿਸਾਈਡ ਕਰਨਾ ਚਾਹੁੰਦੇ ਆ, ਤਾਂ ਅਸੀਂ ਤੁਹਾਨੂੰ ਕਲਰ ਚਾਰਟ ਜਿਹੜਾ ਉਹ ਸੈਂਡ ਕਰਾਂਗੇ। ਤੁਹਾਨੂੰ ਉਹਨਾਂ ਦੇ ਵਿੱਚੋਂ ਕੋਈ ਵੀ ਕਲਰ ਪਸੰਦ ਹੈ, ਤੁਸੀਂ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਕੰਮ ਹੋਇਆ ਹੋਇਆ ਚਾਕਾਂ ਦੇ ਉੱਪਰ, ਠੀਕ ਹੈ। ਇਸ ਤਰ੍ਹਾਂ ਬਹੁਤ ਸੋਹਣੀ ਆਪਾਂ ਨੇ ਲੈਸ ਦੀ ਫਿਨਿਸ਼ਿੰਗ ਜਿਹੜੀ ਦਿੱਤੀ ਹੋਈ ਹੈ ਔਰ ਲਾਈਨਿੰਗ ਆਪਾਂ ਇੱਥੇ ਕਾਟਨ ਦੀ ਐਡ ਕੀਤੀ ਹੋਈ ਹੈ, ਠੀਕ ਹੈ ਜੀ। ਤੁਸੀਂ ਕਿਹੜੀ ਲਾਈਨਿੰਗ ਲਾਈਕ ਕਰਦੇ ਹੋ, ਤੁਸੀਂ ਸਾਨੂੰ ਦੱਸ ਕੇ ਸੂਟ ਥੱਲੇ ਆਪਣੀ ਪਸੰਦ ਦੀ ਲਾਈਨਿੰਗ we add on ਕਰਵਾ ਸਕਦੇ ਹੋ। ਲਓ ਜੀ, ਕਾਟਨ ਮਸਲੀਨ ਦਾ ਆਪਾਂ ਦੁਪੱਟਾ ਰੱਖਿਆ, ਬਹੁਤ ਹੀ ਸੋਹਣਾ ਸਿੰਪਲ ਜਿਹਾ ਟਾਈ ਐਂਡ ਡਾਈ ਆਪਾਂ ਨੇ ਕੀਤਾ ਹੋਇਆ, ਬਹੁਤ ਹੀ ਪਿਆਰਾ। ਔਰ ਕਾਟਨ ਦੇ ਸੂਟਾਂ ਨਾਲ ਜ਼ਿਆਦਾ ਆਪਾਂ ਦੁਪੱਟੇ ਕਾਟਨ ਦੇ ਹੀ ਰੱਖਦੇ ਆ, ਕਿਉਂਕਿ ਕੁਝ ਭੈਣਾਂ ਨੇ ਸੂਟ ਜਿਹੜੇ ਨੇ ਸਪੈਸ਼ਲੀ ਗੁਰਦੁਆਰਾ ਸਾਹਿਬ ਲਈ ਬਣਾਉਣੇ ਹੁੰਦੇ ਨੇ, ਬਣਾਏ ਹੁੰਦੇ ਨੇ, ਤੇ ਉਹਨਾਂ ਨੂੰ ਇਹ ਹੁੰਦਾ ਕਿ ਦੁਪੱਟਾ ਜਿਹੜਾ ਸਿਰ ਦੇ ਉੱਪਰ ਆਰਾਮ ਨਾਲ ਟਿਕੇ, ਠੀਕ ਹੈ ਜੀ। ਤੇ ਬਟ ਫਿਰ ਵੀ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਦੁਪੱਟਾ ਪਿਓਰ ਕਮਲ ਦਾ ਤੁਸੀਂ ਐਡ ਔਨ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਕਮਲ ਦੇ ਦੁਪੱਟੇ ਨਾਲ ਪ੍ਰਾਈਸ ਅਲੱਗ ਤੋਂ ਰਹੇਗਾ, ਠੀਕ ਹੈ। ਸਕਰੀਨ ਦੇ ਉੱਪਰ ਆਪਾਂ ਪ੍ਰਾਈਸ ਸ਼ੋ ਕਰਾਂਗੇ ਵਿਦਆਊਟ ਸਟਿਚਿੰਗ, ਠੀਕ ਹੈ ਜੀ। ਸਟਿਚਿੰਗ ਤੁਸੀਂ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਤੁਸੀਂ ਸਾਡੇ ਤੋਂ ਸੂਟ ਜਿਹੜਾ ਬਾਏ ਕਰ ਸਕਦੇ ਹੋ।
ਲਓ ਜੀ, ਅਗਲਾ ਸੂਟ ਰਹੇਗਾ ਪਸ਼ਮੀਨੇ ਦੇ ਉੱਪਰ, ਕਿਉਂਕਿ ਕਾਫੀ ਕੰਟਰੀਆਂ ਦੇ ਵਿੱਚ ਹਜੇ ਸਰਦੀ ਪੈ ਰਹੀ ਹੈ ਤੇ ਸਾਡੇ ਉੱਥੇ ਜਿਹੜੇ ਨੇ ਪਸ਼ਮੀਨੇ ਦੇ ਉੱਪਰ ਸੂਟ ਬਣ ਕੇ ਜਾ ਰਹੇ ਨੇ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਮਸਟਰਡ ਕਲਰ ਹੈ। ਇਸ ਦੇ ਵੀ ਨੈਕ ਦੇ ਉੱਪਰ ਆਪਾਂ ਕੰਮ ਨਹੀਂ ਕੀਤਾ, ਬਟ ਨੈਕ ਆਪਾਂ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ, ਸਿੰਪਲ ਸੋਬਰ ਜਿਹਾ। ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ। ਇਸ ਤਰ੍ਹਾਂ ਬਾਹਾਂ ਦੇ ਉੱਪਰ ਹੈਵੀ ਕੰਮ ਮਿਲੇਗਾ। ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਔਰ ਸਾਫ ਸੁਥਰਾ ਤੁਹਾਨੂੰ ਕੰਮ ਮਿਲੇਗਾ, ਠੀਕ ਹੈ ਜੀ। ਅਗਰ ਤੁਸੀਂ ਪਸ਼ਮੀਨੇ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਾਂ ਤੁਹਾਨੂੰ ਪਸ਼ਮੀਨੇ ਦਾ ਵੀ ਕਲਰ ਚਾਰਟ ਸੈਂਡ ਕਰ ਦਾਂਗੇ, ਠੀਕ ਹੈ। ਜਿਹੜਾ ਤੁਹਾਨੂੰ ਕਲਰ ਪਸੰਦ ਹੋਇਆ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿਹੜਾ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ। ਰਾਮਟੈਕਸ ਦਾ ਪਸ਼ਮੀਨਾ ਰਹੇਗਾ, ਠੀਕ ਹੈ। ਕੋਈ ਹਲਕੀ ਕੁਆਲਿਟੀ ਦਾ ਜਿਹੜਾ ਫੈਬਰਿਕ ਆਪਾਂ ਇੱਥੇ ਨਹੀਂ ਐਡ ਔਨ ਕੀਤਾ ਹੋਇਆ, ਠੀਕ ਹੈ ਜੀ। ਪਸ਼ਮੀਨਾ ਦੇ ਵਿੱਚ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਡਬਲ ਟੋਨ ਪਸ਼ਮੀਨੇ ਦੇ ਵਿੱਚ ਵੀ ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਰਾਮਟੈਕਸ ਪਸ਼ਮੀਨੇ ਦੇ ਉੱਪਰ ਵੀ ਕਰਵਾ ਸਕਦੇ ਹੋ ਔਰ ਇਸ ਨੂੰ ਕਾਟਨ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਅਗਰ ਇਹ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਇਸ ਨੂੰ ਕਾਟਨ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਤੇ ਇਸ ਦੇ ਨਾਲ ਆਪਾਂ ਸਲਵਾਰ ਰੱਖੀ ਹੋਈ ਹੈ, ਤੁਸੀਂ ਟਰਾਊਜ਼ਰ ਲਾਈਕ ਕਰਦੇ, ਤੁਸੀਂ ਟਰਾਊਜ਼ਰ ਵੀ ਕਰਵਾ ਸਕਦੇ ਹੋ। ਇਸ ਤਰ੍ਹਾਂ ਨਾਲ ਰਹੇਗਾ ਜੀ ਦੁਪੱਟਾ, ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਟਾਈ ਐਂਡ ਡਾਈ ਦੁਪੱਟਾ ਆਪਾਂ ਨੇ ਜਿਹੜਾ ਕੀਤਾ ਹੋਇਆ, ਠੀਕ ਹੈ ਜੀ। ਤੇ ਦੁਪੱਟਾ ਆਪਾਂ ਨੇ ਪਲੇਨ ਰੱਖਿਆ ਹੋਇਆ ਕਿਉਂਕਿ ਸਾਰੇ ਇੱਕ ਹੀ ਭੈਣ ਦੇ ਸੂਟ ਨੇ ਤੇ ਦੁਪੱਟੇ ਆਪਾਂ ਡਿਫਰੈਂਟ ਡਿਫਰੈਂਟ ਜਿਹੜੇ ਡਿਜ਼ਾਈਨ ਜਿਹੜੇ ਉਹ ਕੀਤੇ ਹੋਏ ਨੇ, ਠੀਕ ਹੈ ਜੀ। ਤੇ ਲਓ ਜੀ, ਇੱਕ ਵਾਰੀ ਪੂਰਾ ਤੁਸੀਂ ਚੈੱਕ ਕਰ ਲਓ ਕਿ ਕਿਵੇਂ ਦੀ ਲੁੱਕ ਆਏਗੀ ਤੁਹਾਡੇ ਸੂਟ ਦੀ। ਬਹੁਤ ਹੀ ਪਿਆਰਾ ਜਿਹਾ ਸਿੰਪਲ ਸੋਬਰ ਜਿਹੜਾ ਡਿਜ਼ਾਈਨ ਉਹ ਆਪਾਂ ਰੈਡੀ ਕੀਤਾ ਹੋਇਆ ਹੈ। ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਬਾਕੀ ਰਹੀ ਗੱਲ ਕੀ ਤੁਸੀਂ ਐਡ ਔਨ ਕਰਵਾਉਣਾ ਚਾਹੁੰਦੇ ਹੋ ਕੀ ਨਹੀਂ, ਤੁਸੀਂ ਸਾਰਾ ਕੁਝ ਸਾਨੂੰ ਮੈਜ਼ਰਮੈਂਟ ਦੇ ਵਿੱਚ ਦੱਸਣਾ ਹੈ, ਠੀਕ ਹੈ। ਲਓ ਜੀ, ਅਗਲਾ ਕਲਰ ਚੈੱਕ ਕਰੋ ਇਸ ਤਰ੍ਹਾਂ। ਇਸ ਦਾ ਵੀ ਨੈਕ ਚੈੱਕ ਕਰੋ। ਸਾਰੇ ਆਪਾਂ ਤੁਹਾਨੂੰ ਦੱਸਿਆ ਕਿ ਇੱਕ ਵੀ ਭੈਣ ਦੇ ਸੂਟ ਨੇ, ਇਸ ਕਰਕੇ ਨੈਕ ਡਿਜ਼ਾਈਨ ਆਪਾਂ ਸਭ ਦੇ ਡਿਫਰੈਂਟ ਡਿਫਰੈਂਟ ਜਿਹੜੇ ਰੱਖੇ ਹੋਏ ਨੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਔਰ ਕਾਫੀ ਜ਼ਿਆਦਾ ਇਹ ਵਾਲੇ ਡਿਜ਼ਾਈਨ ਆਪਾਂ ਰੈਡੀ ਕਰ ਚੁੱਕੇ ਹਾਂ ਔਰ ਹਜੇ ਵੀ ਸਾਡੇ ਇਹ ਵਾਲੇ ਡਿਜ਼ਾਈਨ ਜਿਹੜੇ ਰੈਡੀ ਹੋ ਰਹੇ ਨੇ। ਬਾਹਾਂ ਦੇ ਉੱਪਰ ਕੰਮ ਚੈੱਕ ਕਰੋ, ਬਹੁਤ ਸੋਹਣਾ ਜਿਹੜਾ ਕੰਮ ਬਾਜ਼ੂ ਦੇ ਉੱਪਰ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਹੈ ਔਰ ਇਹ ਵੀ ਆਪਾਂ ਪਸ਼ਮੀਨੇ ਦੇ ਉੱਪਰ ਹੀ ਕੀਤਾ ਹੋਇਆ। ਲਓ ਜੀ, ਇਸ ਤਰ੍ਹਾਂ ਰਹੇਗਾ ਆਪਣੇ ਘੇਰੇ ਤੋਂ ਲੈ ਕੇ ਆਪਣੇ ਚਾਕਾਂ ਤੱਕ ਕੰਮ ਰਹੇਗਾ। ਆਪਾਂ ਉੱਪਰ ਨਾ ਤਾਂ ਹਿੱਪ ਤੱਕ ਕੀਤਾ ਹੋਇਆ, ਹਿੱਪ ਤੋਂ ਥੋੜਾ ਜਿਹਾ ਨੀਚੇ ਤੱਕ ਆਪਾਂ ਕੰਮ ਜਿਹੜਾ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਜਿਹੜਾ ਬਣਿਆ ਹੋਇਆ। ਔਰ ਇਹ ਆਪਾਂ ਇੱਕ ਹੀ ਕਲਰ ਦੇ ਉੱਪਰ ਬਣਾਇਆ ਸੀ, ਤਾਂ ਇੱਕ ਕਲਰ ਦੇ ਉੱਪਰ ਹੀ ਸਾਰੀਆਂ ਭੈਣਾਂ ਨੂੰ ਪਸੰਦ ਆਇਆ। ਕੋਈ ਲਾਈਟ ਲਵੈਂਡਰ ਤੇ ਕਰਵਾ ਰਹੇ ਨੇ, ਕੋਈ ਡਾਰਕ ਪਰਪਲ ਤੇ ਕਰਵਾ ਰਹੇ ਨੇ। ਇੱਕ ਇਹਦੇ ਵਿੱਚ ਹੋਰ ਡਿਜ਼ਾਈਨ ਬਣਿਆ ਹੋਇਆ, ਉਹ ਲਾਈਟ ਲਵੈਂਡਰ ਦੇ ਉੱਪਰ ਬਣਿਆ ਹੋਇਆ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਇਸ ਦੇ ਨਾਲ ਆਪਾਂ ਰੱਖੀ ਹੋਈ ਜੀ ਹੈਵੀ ਸਲਵਾਰ, ਠੀਕ ਹੈ। ਤੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਪਿਓਰ ਕੋਟਾ ਡੋਰੀਏ ਦਾ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੌਫਟ ਦੁਪੱਟਾ ਹੈ ਜੀ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ, ਠੀਕ ਹੈ ਜੀ। ਤੇ ਤੁਸੀਂ ਦੁਪੱਟਾ ਕਿਹੜਾ ਲਾਈਕ ਕਰਦੇ, ਤੁਸੀਂ ਸਾਨੂੰ ਦੱਸ ਕੇ ਦੁਪੱਟਾ ਨਾਲ ਆਪਣੀ ਪਸੰਦ ਦਾ ਵੀ ਰੈਡੀ ਕਰਵਾ ਸਕਦੇ ਹੋ। ਕਲਰ ਚੈੱਕ ਕਰੋ, ਬਹੁਤ ਹੀ ਸੋਹਣਾ ਡਾਰਕ ਜਿਹਾ ਕਲਰ ਹੈ, ਨਾ ਹੀ ਜ਼ਿਆਦਾ ਡਾਰਕ ਹੈ ਨਾ ਹੀ ਜ਼ਿਆਦਾ ਲਾਈਟ ਹੈ। ਬੜਾ ਹੀ ਸੋਹਣਾ ਡੀਸੈਂਟ ਜਿਹਾ ਸੋਬਰ ਜਿਹਾ ਡਿਜ਼ਾਈਨ ਜਿਹੜਾ ਬਣਿਆ ਹੋਇਆ। ਔਰ ਇੱਕ ਪੀਸ ਆਪਾਂ ਰੈਡੀ ਕੀਤਾ ਸੀ ਤਾਂ ਹੁਣ ਤੱਕ ਸਾਨੂੰ ਪਤਾ ਹੀ ਨਹੀਂ ਪਿਆ ਅਸੀਂ ਕਿੰਨੇ ਕੁ ਪੀਸ ਜਿਹੜੇ ਰੈਡੀ ਕਰ ਚੁੱਕੇ ਹਾਂ, ਠੀਕ ਹੈ ਜੀ।
ਲਓ ਜੀ, ਅਗਲਾ ਕਲਰ ਔਰ ਡਿਜ਼ਾਈਨ। ਕਾਫੀ ਡਿਜ਼ਾਈਨ ਇਹ ਆਪਾਂ ਬਣਾ ਚੁੱਕੇ ਹਾਂ, ਬਟ ਸੇਮ ਕਲਰ ਦੇ ਉੱਪਰ ਬਣ ਰਿਹਾ ਸੀ। ਇਸ ਵਾਰ ਕੁਝ ਨਿਊ ਕਲਰ ਦੇ ਉੱਪਰ ਰੈਡੀ ਹੋਇਆ, ਇਸ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਭੈਣਾਂ ਨੂੰ ਥੋੜਾ ਆਈਡੀਆ ਹੋ ਜਾਵੇ ਵੀ ਕਿਸ ਕਲਰ ਦੇ ਉੱਪਰ ਇਹ ਵਾਲਾ ਡਿਜ਼ਾਈਨ ਜਿਹੜਾ ਹੋਰ ਵੀ ਜ਼ਿਆਦਾ ਸੋਹਣਾ ਲੱਗ ਰਿਹਾ। ਠੀਕ ਹੈ ਜੀ, ਕੰਮ ਚੈੱਕ ਕਰੋ, ਬਹੁਤ ਹੀ ਸੋਹਣਾ ਤੇ ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਕੰਮ ਮਿਲੇਗਾ। ਸਾਰਾ ਨੈਕ ਚੈੱਕ ਕਰੋ, ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ। ਸਿਰਫ ਇੱਕ ਸਿੰਗਲ ਕਲਰ ਦਾ ਥ੍ਰੈਡ ਆਪਾਂ ਨੇ ਐਡ ਕੀਤਾ ਹੋਇਆ, ਬਾਕੀ ਸਾਰਾ ਕੰਮ ਜਿਹੜਾ ਜਰੀ ਦਾ ਰਹੇਗਾ। ਬਹੁਤ ਹੀ ਪਿਆਰਾ ਜਿਹਾ ਨੈਕ ਦੇ ਉੱਪਰ ਕੰਮ ਰਹੇਗਾ, ਬਹੁਤ ਸੋਹਣਾ ਬਾਹਾਂ ਦੇ ਉੱਪਰ ਕੰਮ ਰਹੇਗਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ, ਤੇ ਬਹੁਤ ਹੀ ਜ਼ਿਆਦਾ ਸੋਹਣਾ ਆਪਣੇ ਘੇਰੇ ਦੇ ਉੱਪਰ ਕੰਮ ਜਿਹੜਾ ਰਹੇਗਾ। ਠੀਕ ਹੈ ਜੀ, ਤੁਸੀਂ ਅਗਰ ਵਿੱਚ ਬੂਟੀ ਪਾਉਣਾ ਚਾਹੁੰਦੇ, ਵਿੱਚ ਬੂਟੀ ਵੀ ਪਵਾ ਸਕਦੇ ਹੋ। ਠੀਕ ਹੈ ਜੀ, ਅਗਰ ਤੁਸੀਂ ਘੇਰੇ ਦਾ ਹੀ ਔਰ ਬਾਹਾਂ ਦਾ ਔਰ ਨੈਕ ਦਾ ਹੀ ਕੰਮ ਤੁਸੀਂ ਲਾਈਕ ਕਰਦੇ, ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਕਲਰ ਤੁਹਾਡੀ ਚੁਆਇਸ ਰਹੇਗੀ ਕਿਸ ਕਲਰ ਦੇ ਉੱਪਰ ਕਰਵਾਓਗੇ। ਅਗਰ ਤੁਸੀਂ ਸੂਟ ਦਾ ਕਲਰ ਚੇਂਜ ਕਰਦੇ ਹੋ ਤਾਂ ਆਪਾਂ ਨਾਲ ਹੀ ਥ੍ਰੈਡ ਦਾ ਕਲਰ ਜਿਹੜਾ ਚੇਂਜ ਕਰ ਦਾਂਗੇ। ਜਿਹੜਾ ਸਾਡੇ ਸੂਟ ਦੇ ਉੱਪਰ ਅੱਛਾ ਲੱਗੇਗਾ ਕਲਰ, ਕਲਰ ਦੇ ਅਕੋਰਡਿੰਗ ਉਹੀ ਥ੍ਰੈਡ ਦਾ ਕਲਰ ਜਿਹੜਾ ਆਪਾਂ ਐਡ ਔਨ ਕਰਾਂਗੇ। ਜਰੀ ਦਾ ਕੰਮ ਕੀਤਾ ਹੋਇਆ ਜੀ, ਨਾਲ ਹੀ ਆਪਾਂ ਥ੍ਰੈਡ ਐਡ ਕੀਤਾ ਹੋਇਆ ਰੈੱਡ ਮਹਿਰੂਨ ਕਲਰ ਦਾ। ਬਹੁਤ ਸੋਹਣਾ ਪਿਆਰਾ ਜਿਹਾ ਪੀਸ ਜਿਹੜਾ ਰੈਡੀ ਕੀਤਾ ਹੋਇਆ, ਔਰ ਇਹ ਵੀ ਆਪਾਂ ਬਹੁਤ ਹੀ ਸੋਹਣੀ ਕਾਟਨ ਦੇ ਉੱਪਰ ਰੈਡੀ ਜਿਹੜਾ ਕੀਤਾ ਹੋਇਆ। ਠੀਕ ਹੈ ਜੀ, ਇਸ ਤਰ੍ਹਾਂ ਨਾਲ ਸਲਵਾਰ ਰਹੇਗੀ ਜੀ, ਔਰ ਇਸ ਤਰ੍ਹਾਂ ਆਪਾਂ ਦੁਪੱਟਾ ਨਾਲ ਰੱਖਿਆ ਹੋਇਆ ਜੀ ਪਿਓਰ ਬਰਬਰੀ ਦਾ, ਕਿਉਂਕਿ ਹਲਕਾ ਫੁਲਕਾ ਜਿਹਾ ਸਾਡੇ ਸੂਟ ਦੇ ਵਿੱਚ ਚੈੱਕ ਹੈ, ਤੁਸੀਂ ਦੇਖ ਸਕਦੇ ਹੋ। ਚੈੱਕ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਾਂ ਦੁਪੱਟਾ ਜਿਹੜਾ ਨਾਲ ਰੈਡੀ ਕੀਤਾ। ਔਰ ਬਰਬਰੀ ਦਾ ਦੁਪੱਟਾ ਕੋਈ ਇਦਾਂ ਨਹੀਂ ਹੈਗਾ ਕਿ ਸਿਰ ਦੇ ਉੱਪਰ ਨਹੀਂ ਟਿਕਦਾ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ। ਠੀਕ ਹੈ, ਤੇ ਇਸ ਤਰ੍ਹਾਂ ਆਪਾਂ ਪੱਲੇ ਜਿਹੜੇ ਟਾਈ ਐਂਡ ਡਾਈ ਜਿਹੜੇ ਕੀਤੇ ਹੋਏ ਨੇ, ਬਹੁਤ ਹੀ ਸੋਹਣਾ ਜਿਹਾ ਦੁਪੱਟਾ ਰੈਡੀ ਕੀਤਾ ਹੋਇਆ ਜੀ। ਔਰ ਬਰਬਰੀ ਦੇ ਦੁਪੱਟੇ ਦੇ ਉੱਪਰ ਕਲਰ ਬਹੁਤ ਪਿਆਰੇ ਬਣਦੇ ਨੇ ਜੀ, ਟਾਈ ਐਂਡ ਡਾਈ ਬਹੁਤ ਜ਼ਿਆਦਾ ਸੋਹਣੀ ਬਣਦੀ ਹੈ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ, ਕੋਈ ਵੀ ਕਲਰ ਪਸੰਦ ਆ ਰਿਹਾ, ਬਟ ਤੁਸੀਂ ਕਾਟਨ ਤੇ ਨਹੀਂ ਕਰਵਾਉਣਾ ਚਾਹੁੰਦੇ ਹਨਾ, ਤਾਂ ਤੁਸੀਂ ਕਿਸੇ ਹੋਰ ਫੈਬਰਿਕ ਉੱਪਰ ਕਰਵਾ ਸਕਦੇ ਹੋ। ਕਲਰ ਤੁਸੀਂ ਇਹਨਾਂ ਦੇ ਵਿੱਚੋਂ ਸਾਨੂੰ ਦੱਸ ਦਿਓ ਕਿ ਸਾਨੂੰ ਇਹ ਵਾਲਾ ਕਲਰ ਪਸੰਦ ਹੈ, ਡਿਜ਼ਾਈਨ ਪਸੰਦ ਹੈ, ਬਟ ਅਸੀਂ ਕਾਟਨ ਤੇ ਨਹੀਂ ਕਰਵਾਉਣਾ, ਆਪਾਂ ਫੈਬਰਿਕ ਤੁਹਾਡਾ ਜਿਹੜਾ ਚੇਂਜ ਕਰ ਦਾਂਗੇ। ਠੀਕ ਹੈ ਜੀ, ਕਾਫੀ ਤਰ੍ਹਾਂ ਦੇ ਫੈਬਰਿਕ ਆਪਣੇ ਕੋਲ ਅਵੇਲੇਬਲ ਨੇ, ਬਿਲਕੁਲ ਨਿਊ ਜਿਹੜੇ ਜਿਹੜੇ ਫੈਬਰਿਕ ਆ ਰਹੇ ਨੇ ਸਾਰੇ ਆਪਣੇ ਕੋਲ ਅਵੇਲੇਬਲ ਨੇ। ਤੁਸੀਂ ਕਿਸੇ ਵੀ ਫੈਬਰਿਕ ਦਾ ਨਾਮ ਦੱਸ ਕੇ ਸਾਨੂੰ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਕਲਰ ਬਹੁਤ ਪਿਆਰਾ ਔਰ ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਲਓ ਜੀ, ਚੈੱਕ ਕਰੋ ਇੱਕ ਵਾਰੀ ਦੂਰ ਤੋਂ ਵੀ ਔਰ ਨੇੜੇ ਤੋਂ ਵੀ, ਬਹੁਤ ਹੀ ਪਿਆਰੇ ਜੀ ਕਲੈਕਸ਼ਨ ਹੈ ਜੀ। ਅੱਜ ਵਾਲੀ ਵੀ ਬੜੀ ਸੋਹਣੀ ਡੀਸੈਂਟ ਜੀ ਕਲੈਕਸ਼ਨ ਜਿਹੜੀ ਬਣੀ ਹੋਈ ਹੈ। ਹਾਂ, ਅਗਰ ਸੇਮ ਹੀ ਕਰਵਾਉਣਾ ਚਾਹੁੰਦੇ, ਸੇਮ ਵੀ ਕਰਾ ਲਓ, ਕਿਉਂਕਿ ਸੇਮ ਵੀ ਬਹੁਤ ਸੋਹਣਾ ਬਣਿਆ ਹੋਇਆ। ਕੁਝ ਵੀ ਇਹਦੇ ਵਿੱਚ ਚੇਂਜ ਕਰਾਉਣ ਦੀ ਸਾਨੂੰ ਜ਼ਰੂਰਤ ਨਹੀਂ ਹੈਗੀ। ਕਈ ਵਾਰ ਇਦਾਂ ਹੁੰਦਾ ਕਿ ਆਪਾਂ ਜਦੋਂ ਡਿਜ਼ਾਈਨ ਨਾਲ ਕੋਈ ਛੇੜਖਾਨੀ ਕਰਦੇ ਹਾਂ ਕਿ ਇੱਥੋਂ ਕੱਟ ਕੇ ਉੱਥੇ ਕਰ ਦੋ, ਤਾਂ ਡਿਜ਼ਾਈਨ ਦਾ ਮਤਲਬ ਸਾਨੂੰ ਕਈ ਵਾਰ ਸਮਝ ਹੀ ਨਹੀਂ ਆਉਂਦਾ ਵੀ ਆਪਾਂ ਕੀ ਸੋਹਣਾ ਬਣਾਉਣ ਦੇ ਚੱਕਰਾਂ 'ਚ ਆਪਾਂ ਕੁਝ ਖਰਾਬ ਤਾਂ ਨਹੀਂ ਕਰ ਲਿਆ ਹੈਗਾ। ਠੀਕ ਹੈ ਜੀ, ਲਓ ਜੀ, ਅਗਲਾ ਕਲਰ ਔਰ ਡਿਜ਼ਾਈਨ, ਇਹ ਵੀ ਡਿਜ਼ਾਈਨ ਆਪਾਂ ਕਾਫੀ ਵਾਰ ਬਣਾ ਚੁੱਕੇ ਹਾਂ, ਠੀਕ ਹੈ ਜੀ। ਲਓ ਜੀ, ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਕੰਮ ਮਿਲੇਗਾ ਇਸ ਤਰ੍ਹਾਂ ਔਰ ਵੀ ਨੈਕ ਆਪਾਂ ਬਣਾਇਆ ਹੋਇਆ। ਨੈਕ ਸਾਰੇ ਹੀ ਆਪਾਂ ਡਿਫਰੈਂਟ ਡਿਫਰੈਂਟ ਕੀਤੇ ਨੇ ਭੈਣ ਦੇ। ਤੇ ਲਓ ਜੀ, ਬਾਹਾਂ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਬਾਹਾਂ ਦਾ ਡਿਜ਼ਾਈਨ ਆਪਾਂ ਨੇ ਰੈਡੀ ਕੀਤਾ ਹੈ। ਕਫ ਵਾਲੀ ਬਾਜ਼ੂ ਜਿਹੜੀ ਇੱਥੇ ਆਪਾਂ ਰੈਡੀ ਕੀਤੀ ਹੋਈ ਹੈ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਕੰਮ ਲੱਗ ਰਿਹਾ ਔਰ ਤੁਸੀਂ ਦੇਖ ਸਕਦੇ ਹੋ ਬਾਜ਼ੂ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ, ਠੀਕ ਹੈ ਜੀ। ਕਿਉਂਕਿ ਸਾਨੂੰ ਇਹ ਹੁੰਦਾ ਕਿ ਜਦੋਂ ਇੱਕ ਭੈਣ ਦੇ ਕਾਫੀ ਸਾਰੇ ਸੂਟ ਹੋਣ ਤੇ ਆਪਾਂ ਨੂੰ ਇਹ ਹੁੰਦਾ ਕਿ ਡਿਜ਼ਾਈਨ ਆਪਾਂ ਡਿਫਰੈਂਟ ਡਿਫਰੈਂਟ ਰੈਡੀ ਕਰੀਏ, ਇਹ ਨਾ ਹੋਵੇ ਕਿ ਭੈਣ ਹੋਰੀ ਸਾਨੂੰ ਕਹਿਣ ਵੀ ਇਹ ਤਾਂ ਆਪਾਂ ਪਾ ਕੇ ਬੋਰ ਹੋ ਗਏ ਕਿ ਸੇਮ ਹੀ ਨੈਕ ਦਾ ਡਿਜ਼ਾਈਨ ਬਣਾ ਰੱਖਿਆ, ਸੇਮ ਹੀ ਬਾਹਾਂ ਦਾ ਬਣਾ ਰੱਖਿਆ, ਠੀਕ ਹੈ ਜੀ। ਬਾਕੀ ਤੁਸੀਂ ਆਪਣੀ ਚੁਆਇਸ ਦੱਸ ਕੇ ਵੀ ਰੈਡੀ ਕਰਵਾ ਸਕਦੇ ਹੋ। ਦੇਖੋ, ਕੰਮ ਆਪਾਂ ਸ਼ੌਂਕ ਨੂੰ ਕਰਦੇ ਹਾਂ, ਕਈ ਲੋਕ ਕੰਮ ਕਰਦੇ ਨੇ ਸਿਰਫ ਪੈਸੇ ਵਾਸਤੇ, ਠੀਕ ਹੈ। ਸਾਨੂੰ ਇਹ ਹੁੰਦਾ ਵੀ ਦੇਖੋ ਵੀ ਕੰਮ ਤੁਹਾਡਾ ਵਧੀਆ ਤਰੀਕੇ ਨਾਲ ਹੋਵੇ, ਤੁਹਾਡਾ ਵੀ ਦਿਲ ਖੁਸ਼ ਹੋਵੇ ਕਿ ਤੁਸੀਂ ਪੈਸੇ ਲਗਾਏ ਹੋਏ ਨੇ, ਹਨਾ। ਤਾਂ ਇਸ ਕਰਕੇ ਤੁਹਾਡਾ ਜਿਹੜਾ ਸੂਟ ਆਪਾਂ ਪੂਰੇ ਦਿਲ ਜਾਨ ਨਾਲ ਬਣਾਈਏ। ਹੁਣ ਤੁਸੀਂ ਬਿਲਕੁਲ ਨੇੜੇ ਤੋਂ ਕੰਮ ਚੈੱਕ ਕਰੋ, ਮਸ਼ੀਨ ਦਾ ਕੰਮ ਰਹੇਗਾ, ਵਿੱਚ ਆਰੀ ਆਪਾਂ ਨੇ ਐਡ ਔਨ ਕੀਤੀ ਹੋਈ ਹੈ, ਜਰੀ ਸੌਰੀ ਐਡ ਔਨ ਕੀਤੀ ਹੋਈ। ਬਹੁਤ ਪਿਆਰਾ ਪੀਸ ਲੱਗ ਰਿਹਾ। ਹੁਣ ਇਹ ਫਲਾਵਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ, ਠੀਕ ਹੈ। ਤੇ ਘੇਰੇ ਦੇ ਉੱਪਰ ਤੁਸੀਂ ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਘੇਰੇ ਦੇ ਉੱਪਰ ਕੰਮ ਜਿਹੜਾ ਹੋਇਆ ਹੋਇਆ, ਠੀਕ ਹੈ ਜੀ। ਤੇ ਬਹੁਤ ਸੋਹਣਾ ਪੀਸ ਬਣਿਆ ਹੋਇਆ, ਕਲਰ ਬਹੁਤ ਹੀ ਪਿਆਰਾ, ਠੀਕ ਹੈ। ਤੁਸੀਂ ਐਜ਼ it ਵੀ ਬਣਾ ਸਕਦੇ ਹੋ, ਕਲਰ ਚੇਂਜ ਕਰਨਾ ਚਾਹੁੰਦੇ ਹੋ, ਡਿਜ਼ਾਈਨ ਚੇਂਜ ਕਰਨਾ ਚਾਹੁੰਦੇ ਹੋ, ਡਿਜ਼ਾਈਨ ਤੁਸੀਂ ਆਪਣੀ ਪਸੰਦ ਦਾ ਵੀ ਸਾਨੂੰ ਭੇਜ ਸਕਦੇ ਹੋ, ਠੀਕ ਹੈ ਜੀ। ਤੇ ਬਹੁਤ ਸੋਹਣਾ ਜਿਹਾ ਕਲਰ ਹੈ ਔਰ ਕਲਰ ਵੀ ਬਹੁਤ ਸੋਹਣੇ ਜਿਹਾ ਆਪਾਂ ਨੇ ਜਿਹੜੇ ਐਡ ਔਨ ਕੀਤੇ ਹੋਏ ਨੇ। ਲਓ ਜੀ, ਇਸ ਤਰ੍ਹਾਂ ਸਲਵਾਰ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਇਹ ਸੂਟ ਇਦਾਂ ਨਹੀਂ ਹੈਗੇ ਕਿ ਸਿੰਪਲ ਤੁਸੀਂ ਇਹ ਗੁਰਦੁਆਰਾ ਸਾਹਿਬ ਵੇਅਰ ਕਰ ਸਕਦੇ ਹੋ, ਤੁਸੀਂ ਕਿਸੇ ਛੋਟੇ-ਮੋਟੇ ਫੰਕਸ਼ਨ ਦੇ ਉੱਪਰ ਵੀ ਇਹ ਵਾਲੇ ਸੂਟ ਜਿਹੜੇ ਵੇਅਰ ਕਰਕੇ ਜਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਟੈਬੀ ਲਾਈਨਿੰਗ ਦੇ ਵਿੱਚ, ਜੋ ਸਾਡੇ ਸੂਟ ਦੇ ਨਾਲ ਦੁਪੱਟਾ ਸਹੀ ਬੈਠਦਾ ਆਪਾਂ ਉਹੀ ਦੁਪੱਟਾ ਜਿਹੜਾ ਐਡ ਔਨ ਕਰਦੇ ਹਾਂ, ਠੀਕ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਹੋਇਆ। ਕਲਰ ਸੇਮ ਕਰਵਾਉਣਾ ਚਾਹੁੰਦੇ ਹੋ ਸੇਮ ਕਰਵਾ ਸਕਦੇ ਹੋ, ਫੈਬਰਿਕ ਚੇਂਜ ਕਰਨਾ ਚਾਹੁੰਦੇ ਤੁਸੀਂ ਚੇਂਜ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਇਸ ਤਰ੍ਹਾਂ। ਨੈਕ ਦਾ ਕੰਮ ਚੈੱਕ ਕਰੋ, ਬਹੁਤ ਸੋਹਣਾ ਨੈਕ ਦਾ ਕੰਮ ਤੁਹਾਨੂੰ ਮਿਲੇਗਾ। ਫਲਾਵਰ ਬੜੇ ਸੋਹਣੇ ਉੱਪਰ ਉੱਭਰੇ ਉੱਭਰੇ ਜਿਹੇ ਉੱਠੇ ਉੱਠੇ ਜਿਹੇ ਫਲਾਵਰ ਬਣੇ ਹੋਏ ਨੇ, ਇਸ ਤਰ੍ਹਾਂ ਲੱਗਦਾ ਕਿ ਜਿੱਦਾਂ ਓਰੀਜਨਲ ਫਲਾਵਰ ਜਿਹੜੇ ਬਣੇ ਹੋਏ ਨੇ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਡਬਲ ਵੇਲ ਰਹੇਗੀ, ਠੀਕ ਹੈ। ਇਸ ਤਰ੍ਹਾਂ ਬਹੁਤ ਸੋਹਣਾ ਜਿਹਾ ਕੰਮ ਹੋਇਆ ਹੋਇਆ, ਸਾਫ ਸੁਥਰਾ ਕੰਮ ਮਿਲੇਗਾ ਤੁਹਾਨੂੰ, ਠੀਕ ਹੈ ਜੀ। ਸਾਡੇ ਕੰਮ ਦੀ ਜਿਹੜੀ ਕੁਆਲਿਟੀ ਇਹੀ ਹੈ ਕਿ ਤੁਹਾਨੂੰ ਕੰਮ ਜਿਹੜਾ ਸਾਡਾ ਸਾਫ ਸੁਥਰਾ ਮਿਲੇਗਾ, ਨੀਟ ਐਂਡ ਕਲੀਨ ਮਿਲੇਗਾ। ਸਾਰੇ ਤੁਹਾਨੂੰ ਜਿਹੜੇ ਸੂਟ ਮਿਲਣਗੇ ਉਹ boutique style ਹੋਣਗੇ, ਠੀਕ ਹੈ ਜੀ। ਨਾ ਕਿ ਇਦਾਂ ਦੇ ਸੂਟ ਹੋਣਗੇ ਕਿ ਤੁਸੀਂ ਕਹਿ ਦੋ ਕਿ ਇਸ ਇਦਾਂ ਦੇ ਸੂਟ ਸਾਨੂੰ ਈਜ਼ੀਲੀ ਸ਼ਾਪ ਤੋਂ ਮਿਲ ਜਾਂਦੇ ਨੇ। ਬਹੁਤ ਸੋਹਣੇ ਡੀਸੈਂਟ ਜਿਹੇ ਪੀਸ ਨੇ, ਜੋ ਅੱਜ ਕੱਲ ਬੁਟੀਕਸ ਦੇ ਉੱਪਰ ਲੇਟੈਸਟ ਚੱਲ ਰਿਹਾ ਉਹੀ ਡਿਜ਼ਾਈਨ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਰਹੇ ਹਾਂ, ਠੀਕ ਹੈ ਜੀ।
ਲਓ ਜੀ, ਫੈਬਰਿਕ ਕਲਰ ਤੁਹਾਡੀ ਚੁਆਇਸ ਦਾ ਰਹੇਗਾ, ਕਿਸ ਫੈਬਰਿਕ ਉੱਪਰ ਤੁਸੀਂ ਕਰਵਾਉਣਾ ਚਾਹੁੰਦੇ ਹੋ। ਤੁਸੀਂ ਸਾਨੂੰ ਸਾਡੇ ਨਾਲ ਫੋਨ ਤੇ ਗੱਲ ਕਰਕੇ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣੀ ਚੁਆਇਸ ਦੱਸ ਕੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਸ ਤਰ੍ਹਾਂ ਜੀ ਸਲਵਾਰ ਦੇ ਉੱਪਰ ਕੰਮ ਰਹੇਗਾ ਨਾਲ ਹੀ ਇਸ ਤਰ੍ਹਾਂ। ਬਹੁਤ ਪਿਆਰੀ ਜੀ ਵੇਲ ਸਾਡੀ ਸਲਵਾਰ ਦੇ ਉੱਪਰ ਆਪਾਂ ਨੇ ਪੌਂਚੇ ਦੇ ਉੱਪਰ ਬਣਾਈ ਹੋਈ ਹੈ, ਠੀਕ ਹੈ। ਅਗਰ ਤੁਸੀਂ ਲਾਈਕ ਕਰ ਤੁਸੀਂ ਕਰਵਾ ਸਕਦੇ ਹੋ। ਵੈਸੇ ਪੀਸ ਜਿੱਦਾਂ ਬਣਿਆ ਹੋਇਆ ਇਦਾਂ ਬਹੁਤ ਸੋਹਣਾ ਲੱਗਦਾ। ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਕਹਿੰਦੀਆਂ ਸਾਡੀ ਸਲਵਾਰ ਦੇ ਉੱਪਰ ਕੰਮ ਸਾਨੂੰ ਨਹੀਂ ਚਾਹੀਦਾ, ਬਟ ਸਾਨੂੰ ਇਦਾਂ ਕਿ ਜਿਵੇਂ ਅਸੀਂ ਡਿਜ਼ਾਈਨ ਰੈਡੀ ਕੀਤਾ, ਕਈ ਵਾਰ ਧਿਆਨ ਦੇ ਵਿੱਚ ਨਹੀਂ ਰਹਿੰਦਾ ਤੇ ਡਿਜ਼ਾਈਨ ਸੇਮ ਹੀ ਬਣ ਜਾਂਦਾ, ਠੀਕ ਹੈ ਜੀ। ਘੇਰੇ ਦੇ ਉੱਪਰ ਤੁਸੀਂ ਹੁਣ ਕੰਮ ਚੈੱਕ ਕਰੋ, ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਹੈ ਜੀ। ਇਹ ਵੀ ਆਪਾਂ ਕਾਟਨ ਦੇ ਉੱਪਰ ਕੀਤਾ ਹੈ, ਰੂਬੀ ਕਾਟਨ ਦੇ ਉੱਪਰ, ਬਹੁਤ ਹੀ ਪਿਆਰੀ ਔਰ ਅੱਛੀ ਕੁਆਲਿਟੀ ਦੀ ਰੂਬੀ ਕਾਟਨ ਜਿਹੜੀ ਰਹੇਗੀ, ਠੀਕ ਹੈ ਜੀ। ਔਰ ਦੁਪੱਟਾ ਇਹਦਾ ਨਾਲ ਹਜੇ ਆਪਾਂ ਰੈਡੀ ਨਹੀਂ ਕੀਤਾ, ਲੈ ਦੁਪੱਟੇ ਦੇ ਉੱਪਰ ਲੈਸ ਜਿਹੜੀ ਆਪਾਂ ਐਡ ਔਨ ਕਰ ਰਹੇ ਹਾਂ, ਠੀਕ ਹੈ। ਦੁਪੱਟਾ ਆਪਾਂ ਬਹੁਤ ਸੋਹਣਾ ਟਾਈ ਐਂਡ ਡਾਈ ਦਾ ਰੱਖਿਆ ਹੋਇਆ ਔਰ ਇਸੇ ਤਰ੍ਹਾਂ ਹੀ ਫੋਰ ਸਾਈਡ ਆਪਾਂ ਬੇਬੀ ਪਿੰਕ ਕਲਰ ਦੀ ਲੇਸ ਜਿਹੜੀ ਦਿੱਤੀ ਹੋਈ ਹੈ ਦੁਪੱਟੇ ਨੂੰ ਵੀ, ਠੀਕ ਹੈ ਜੀ। ਚਲੋ ਜੀ, ਇਹਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਕਿਹੜਾ ਡਿਜ਼ਾਈਨ ਪਸੰਦ ਹੈ, ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਔਰ ਆਪਣੇ ਲਈ ਤੁਸੀਂ ਸੋਹਣੇ ਸੋਹਣੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਤੇ ਇੱਕ ਪੀਸ ਜਿਵੇਂ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ ਡਾਰਕ ਪਰਪਲ ਦੇ ਉੱਪਰ, ਉਹਦੇ ਵਿੱਚ ਜਿਹੜੇ ਲਾਈਟ ਲਵੈਂਡਰ ਕਲਰ ਦੇ ਬਣ ਰਹੇ ਨੇ ਸੂਟ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਥੋੜਾ ਬਹੁਤਾ ਕਈ ਵਾਰ ਕਲਰ ਚੇਂਜ ਹੋ ਜਾਂਦਾ, ਠੀਕ ਹੈ ਜੀ, ਕਿਉਂਕਿ ਜਦੋਂ ਵੀ ਆਪਾਂ ਕੋਈ ਨਵਾਂ ਫੈਬਰਿਕ ਮੰਗਵਾ ਲੈਂਦੇ ਉਹਦੇ ਵਿੱਚ ਕਲਰ ਥੋੜੇ ਚੇਂਜ ਹੋ ਜਾਂਦੇ ਨੇ, ਠੀਕ ਹੈ ਜੀ। ਦੇਖੋ, ਆਪਾਂ ਤੁਹਾਨੂੰ ਦਿਖਾਇਆ ਸੀ ਡਾਰਕ ਪਰਪਲ ਪਸ਼ਮੀਨੇ ਦੇ ਉੱਪਰ, ਇਹ ਆਪਾਂ ਕੀਤਾ ਹੋਇਆ ਜੀ ਕਾਟਨ ਮਸਲੀਨ ਦੇ ਉੱਪਰ। ਕਈ ਭੈਣਾਂ ਕਾਟਨ ਮਸਲੀਨ ਦਾ ਨਾਮ ਸੁਣ ਕੇ ਡਰ ਜਾਂਦੀਆਂ ਨੇ ਕਿ ਕਾਟਨ ਮਸਲੀਨ ਹਲਕੀ ਕੁਆਲਿਟੀ ਦੇ ਵਿੱਚ ਹੈ। ਦੇਖੋ, ਅਗਰ ਤੁਸੀਂ ਸਸਤੇ ਕੱਪੜੇ ਵੱਲ ਜਾਓਗੇ ਤਾਂ ਤੁਹਾਨੂੰ ਹਲਕੀ ਕੁਆਲਿਟੀ ਮਿਲੇਗੀ, ਅਗਰ ਤੁਸੀਂ ਅੱਛੀ ਕੁਆਲਿਟੀ ਦਾ ਕੱਪੜਾ ਲੈਂਦੇ ਹੋ ਤਾਂ ਤੁਹਾਨੂੰ ਅੱਛੀ ਕੁਆਲਿਟੀ ਦਾ ਹੀ ਕੱਪੜਾ ਆਪਾਂ ਦਵਾਂਗੇ, ਠੀਕ ਹੈ ਜੀ। ਕੁਝ ਭੈਣਾਂ ਕਹਿ ਰਹੀਆਂ ਨੇ ਕਿ ਸਾਨੂੰ ਸੂਟ ਬਿਲਕੁਲ ਘੱਟ ਰੇਟ ਦੇ ਵਿੱਚ ਚਾਹੀਦਾ। ਭੈਣੋ, ਘੱਟ ਰੇਟ ਦੇ ਵੱਲ ਨਾ ਜਾਇਆ ਕਰੋ, ਅੱਛੀ ਕੁਆਲਿਟੀ ਦੇ ਉੱਪਰ ਤੁਸੀਂ ਕੰਮ ਕਰਾਓ, ਤੁਸੀਂ ਵੇਅਰ ਕਰੋਗੇ ਤੁਹਾਨੂੰ ਖੁਦ ਪਤਾ ਲੱਗੇਗਾ ਕਿ ਵਾਕਈ ਹੀ ਤੁਸੀਂ ਕੁਝ ਅੱਛਾ ਜਿਹੜਾ ਵੇਅਰ ਕੀਤਾ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਚਾਕਾਂ ਦੇ ਉੱਪਰ ਕੰਮ ਰਹੇਗਾ, ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ, ਠੀਕ ਹੈ ਜੀ। ਔਰ ਸਾਰਾ ਕੰਮ ਜਿਹੜਾ ਸਿੰਗਲ ਟਾਂਕੇ ਦੇ ਉੱਪਰ ਰਹੇਗਾ, ਠੀਕ ਹੈ। ਇਸ ਦਾ ਵੀ ਨੈਕ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਲੱਗ ਰਿਹਾ, ਠੀਕ ਹੈ। ਔਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਲਰ ਜਿਹੜਾ ਬਣਵਾ ਸਕਦੇ ਹੋ, ਜ਼ਰੂਰੀ ਨਹੀਂ ਕਿ ਜੋ ਕਲਰ ਆਪਾਂ ਤੁਹਾਨੂੰ ਦਿਖਾਏ ਨੇ ਉਸ ਕਲਰ ਦੇ ਉੱਪਰ ਹੀ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਪਿਆਰੇ ਜਿਹੇ ਕਲਰ ਨੇ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।